ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਨੇ ਇੱਕ ਨਿਵੇਕਲੀ ਤੇ ਵੱਖਰੀ ਪਹਿਲ ਕਦਮੀ ਕਰਦਿਆਂ ਹੋਇਆਂ ਬੁੱਕ ਬੈਂਕ ਚਲਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਉਸ ਬੁੱਕ ਬੈਂਕ ਦੀਆਂ, ਜਿੱਥੇ ਕਿ ਹਰ ਤਰ੍ਹਾਂ ਦੀ ਕਿਤਾਬ ਕਾਪੀਆਂ ਮਿਲ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬੈਂਕਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਪੈਸਿਆਂ ਦਾ ਲੈਣ ਦੇਣ ਕੀਤਾ ਜਾਂਦਾ, ਤਾਂ ਉਸੇ ਤਰ੍ਹਾਂ ਹੀ ਇਸ ਬੈਂਕ ਦੇ ਵਿੱਚ ਕਿਤਾਬਾਂ ਕਾਪੀਆਂ ਦਾ ਲੈਣ ਦੇਣ ਕੀਤਾ ਜਾਂਦਾ। ਤਾਂ ਉਹਨਾਂ ਬੱਚਿਆਂ ਨੂੰ ਇਹ ਕਾਪੀਆਂ ਕਿਤਾਬਾਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ ਜੋ ਖਰੀਦਣ ਦੇ ਵਿੱਚ ਅਸਮਰੱਥ ਹੁੰਦੇ ਨੇ। ਤਾਂ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਇਹ ਨੌਜਵਾਨ ਨੇ ਉਪਰਾਲਾ ਕੀਤਾ। ਤਾਂ ਵੀਰ ਜੀ, ਪਹਿਲਾਂ ਤਾਂ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਸ਼ੁਰੂਆਤ ਹੋਈ ਔਰ ਕਿਵੇਂ ਇਹ ਸੋਚਿਆ ਵੀ ਇਸ ਤਰ੍ਹਾਂ ਦੇ ਨਾਲ ਵੀ ਬੁੱਕ ਬੈਂਕ ਜੋ ਚਲਾਇਆ ਜਾਵੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਸਿੰਘ ਹੈ ਜੀ। ਮੈਂ ਜਦੋਂ ਪੜ੍ਹਦਾ ਹੁੰਦਾ ਸੀ, ਪੜ੍ਹਨ ਤੋਂ ਬਾਅਦ ਇੱਕ ਬੀਐਡ ਦਾ ਐਗਜ਼ਾਮ ਦਿੱਤਾ। ਉਹ ਤੋਂ ਬਾਅਦ ਮੇਰੇ ਦਿਮਾਗ 'ਚ ਇਹ ਸੀ ਵੀ ਇੱਕ ਪੀਟੈਟ ਦਾ ਐਗਜ਼ਾਮ ਉਹ ਕਰੈਕ ਕਰਨਾ ਮੈਂ। ਤਾਂ ਜਦੋਂ ਪੀਟੈਟ ਦਾ ਐਗਜ਼ਾਮ ਕਰੈਕ ਕਰਨਾ ਸੀ ਤਾਂ ਮੈਨੂੰ ਇਹ ਲੱਗਿਆ ਵੀ ਯਾਰ ਪੜ੍ਹਿਆ ਕਰੀਏ, ਅਤੇ ਮੇਰੇ ਕਿਸੇ ਟੀਚਰ ਨੇ ਇਹ ਸਮਝਾਇਆ ਵੀ ਸਰਬਜੀਤ, ਪੜ੍ਹਨ ਦੇ ਨਾਲ ਜੇ ਕਿਸੇ ਨੂੰ ਪੜ੍ਹਾਏਂਗਾ ਤਾਂ ਜ਼ਿਆਦਾ ਮਤਲਬ ਵਧੀਆ ਜਿਹੜੇ ਤੇਰੇ ਕਲੀਅਰ ਹੋਣਗੇ ਸਬਜੈਕਟ, ਵਧੀਆ ਕਲੀਅਰ ਹੋ ਜਾਊਗਾ ਅਤੇ ਤੈਨੂੰ ਨੌਲੇਜ ਵਧੂਗੀ। ਤਾਂ ਅਸੀਂ ਮੁਹੱਲੇ ਦੇ ਵਿੱਚ ਆਪਦੇ ਇੱਕ ਛੋਟੀ ਜਿਹੀ ਦੁਕਾਨ ਲਈ ਸੀ, ਉੱਥੇ ਫਰੀ ਦੇ ਵਿੱਚ ਅਸੀਂ ਪੜ੍ਹਾਉਂਦੇ ਹੁੰਦੇ ਸੀ। ਤਾਂ ਉਹ ਜਦੋਂ ਪੜ੍ਹਾਉਂਦੇ ਹੁੰਦੇ ਸੀ, ਉਸ ਦੁਕਾਨ ਦਾ ਜਿਹੜਾ ਖਰਚਾ ਸੀ, ਕਿਰਾਇਆ ਸੀ ਜਾਂ ਬੱਚਿਆਂ ਨੂੰ ਪੈਨ ਪੈਨਸਲਾਂ ਦਵਾਉਣੀਆਂ ਹੁੰਦੀਆਂ ਸੀ, ਤਾਂ ਅਸੀਂ ਮਤਲਬ ਰੱਦੀ ਇਕੱਠੀ ਕਰਦੇ ਹੁੰਦੇ ਸੀ ਮੁਹੱਲੇ ਦੇ ਵਿੱਚ। ਉਹ ਰੱਦੀ ਨੂੰ ਵੇਚ ਕੇ ਜਿਹੜਾ ਪੈਸਾ ਆਉਂਦਾ ਸੀ, ਉਹ ਬੱਚਿਆਂ ਦੀ ਐਜੂਕੇਸ਼ਨ 'ਤੇ ਅਸੀਂ ਖਰਚ ਕਰਦੇ ਸੀ। ਹੌਲੀ ਹੌਲੀ ਮਤਲਬ ਸ਼ਹਿਰ ਨਿਵਾਸੀਆਂ ਨੇ ਵੇਖਿਆ ਵੀ ਇਹ ਰੱਦੀ ਦੇ ਨਾਲ ਘਰ ਪਈਆਂ ਕਿਤਾਬਾਂ ਵੀ ਸਾਨੂੰ ਡੋਨੇਟ ਕਰਨੀਆਂ ਸ਼ੁਰੂ ਕਰਤੀਆਂ। ਤਾਂ ਸਾਡਾ ਮਨ ਇਹ ਸੀ ਵੀ ਇਹ ਰੱਦੀ 'ਚ ਕਿਤਾਬਾਂ ਨਾ ਵੇਚੀਏ, ਕਿਉਂਕਿ ਕਿਤਾਬਾਂ ਦੀ ਕੀਮਤ ਬੜੀ ਜ਼ਿਆਦਾ ਸੀ ਅਤੇ ਕਿਤਾਬਾਂ ਬਹੁਤ ਵਧੀਆ ਸੀ ਉਹ। ਜਦੋਂ ਉਹ ਕਿਤਾਬਾਂ ਅਸੀਂ ਵੇਚਣੀਆਂ ਸ਼ੁਰੂ ਨਹੀਂ ਕੀਤੀਆਂ ਤਾਂ ਆਪਦੇ ਕੋਲ ਰੱਖਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਹੌਲੀ ਹੌਲੀ ਇੱਕ ਬੁੱਕ ਬੈਂਕ ਦੀ ਸਥਾਪਨਾ ਜੀ ਵਾਂਗੂ ਹੋਣੀ ਸ਼ੁਰੂ ਹੋ ਗਈ। ਤਾਂ ਅਸੀਂ ਉਹ ਫੇਸਬੁੱਕ 'ਤੇ ਪਾਉਣੇ ਸ਼ੁਰੂ ਕਰਤੇ ਵੀ ਜੇ ਕਿਸੇ ਨੇ ਕੋਈ ਕਿਤਾਬ ਲੈਣੀ ਹੈ ਭਾਈ, ਆਹ ਸਾਡੇ ਇੱਥੇ ਥਾਂ 'ਤੇ ਪਈ ਹੈ, ਤੁਸੀਂ ਆ ਕੇ ਲੈ ਕੇ ਜਾ ਸਕਦੇ ਆ। ਤਾਂ ਹੌਲੀ ਹੌਲੀ ਵਿਦਿਆਰਥੀ ਜਿਵੇਂ ਆਪਦੀਆਂ ਕਿਤਾਬਾਂ ਘਰ ਪਈਆਂ ਹੁੰਦੀਆਂ ਸੀ, ਇੱਥੇ ਰੱਖ ਜਾਂਦੇ ਸੀ, ਜਿਹੜੀ ਇੱਥੇ ਪਈ ਸੀ ਉਹ ਕਿਤਾਬ ਨਾਲ ਲੈ ਜਾਂਦੇ ਸੀ। ਇਸ ਤਰ੍ਹਾਂ ਮਤਲਬ ਇਸ ਬੁੱਕ ਬੈਂਕ ਦੀ ਜਿਹੜੀ ਸ਼ੁਰੂਆਤ ਹੋ ਗਈ ਸੀ।
ਤੇ ਜਦ ਸ਼ੁਰੂ ਕੀਤਾ ਸੀ, ਇਹ ਨਾਲ ਸਾਥੀ ਸੀ ਜਾਂ ਇਕੱਲਿਆਂ ਨੇ ਇਹ ਉਪਰਾਲਾ ਕੀਤਾ?
ਦੇਖੋ, ਇਕੱਲੇ ਤਾਂ ਐਡਾ ਵੱਡੀ ਚੀਜ਼ ਕਰਨੀ ਔਖੀ ਹੋ ਜਾਂਦੀ ਹੈ, ਕਿਉਂਕਿ ਤੁਹਾਡੇ ਯਾਰ ਦੋਸਤ ਆ ਜਿਹੜੇ ਮਤਲਬ ਤੁਹਾਡੇ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਸੀ, ਜਿਵੇਂ ਬਈ ਮੇਰਾ ਛੋਟਾ ਵੀਰ ਅਮਰਤ ਆ, ਮਨਜੀਤ ਆ ਸਾਡੇ ਨਾਲ, ਠੀਕ ਆ, ਗਰਗ ਸਾਹਿਬ ਹੋ ਗਏ ਜਿਹੜੇ ਹੁਣ ਵੀ ਆ, ਮੈਡਮ ਅਮਨ ਸੀ, ਕਾਫੀ ਮਿੱਤਰ ਆ ਜਿਨ੍ਹਾਂ ਦੇ ਮੈਂ ਹੁਣ ਨਾਮ ਵੀ ਮੇਰੇ ਦਿਮਾਗ 'ਚੋਂ ਸਕਿਪ ਹੋ ਜਾਣਗੇ ਐਟ ਏ ਟਾਈਮ। ਤਾਂ ਉਹ ਉਹਨਾਂ ਦੀ ਹੱਲਾਸ਼ੇਰੀ ਦੇ ਨਾਲ ਜਿਹੜਾ ਇੱਕ ਬੁੱਕ ਬੈਂਕ ਦੀ ਸਥਾਪਨਾ ਹੋਈ ਸੀ।
ਚਲਾਉਂਦੇ ਕਿਵੇਂ ਹੋ, ਪ੍ਰੋਸੀਜਰ ਕੀ?
ਦੇਖੋ, ਹੁਣ ਤਾਂ ਇਹ ਪਰਮਾਤਮਾ ਦੀ ਬਖਸ਼ਿਸ਼ ਹੋ ਗਈ ਵੀ ਇਹਦਾ ਜਿਵੇਂ ਇੱਕ ਆਟੋ ਮੋਡ ਜਿਹਾ ਹੋ ਗਿਆ, ਜਿਵੇਂ ਪਹਿਲੀ ਵਾਰ ਸਾਈਕਲ ਨਹੀਂ ਚਲਾਉਂਦੇ ਤੁਸੀਂ, ਸਾਈਕਲ ਚਲਾਉਂਦੇ ਚਲਾਉਂਦੇ ਕਦੇ ਬ੍ਰੇਕ ਮਾਰ ਲੈਂਦੇ, ਕਦੇ ਪੈਡਲ ਮਾਰਨਾ ਭੁੱਲ ਕੇ ਡਿੱਗ ਪਏ। ਤਾਂ ਹੁਣ 8-9 ਸਾਲਾਂ 'ਚ ਐਕਸਪੀਰੀਅੰਸ ਜਿਹਾ ਹੋ ਗਿਆ। ਹੁਣ ਇੱਕ ਸੈਟਅਪ ਬਣ ਗਿਆ। ਸਾਡੇ ਅੰਕਲ ਜਿਹੜੇ ਹੈਗੇ ਜੀ ਬਖਤਾਵਰ ਸਿੰਘ ਜੀ ਆ, ਤਾਂ ਉਹ ਫ੍ਰੀ ਸੀ, ਜਗ੍ਹਾ ਵੀ ਉਹਨਾਂ ਦੀ ਸੀ ਅਤੇ ਉਹਨਾਂ ਨਾਲ ਗੱਲ ਹੋਈ ਸੀ। ਅੰਕਲ ਜੀ ਕਹਿੰਦੇ ਵੀ ਕਿਤਾਬਾਂ ਹੀ ਆਪਾਂ ਇੱਥੇ ਰੱਖ ਲੈਂਦੇ ਯਾਰ, ਨਾਲੇ ਤਾਂ ਮੈਂ ਪੜ੍ਹ ਲਿਆ ਕਰੂੰਗਾ, ਚਲੋ ਫ੍ਰੀ ਹੁੰਦਾ, ਕੁਛ ਬੱਚਿਆਂ ਨੂੰ ਜੇ ਦੇਣੀਆਂ ਹੁੰਦੀਆਂ ਤਾਂ ਮੈਂ ਉਹ ਸੇਵਾ ਵੀ ਨਿਭਾ ਲੂੰਗਾ। ਅਤੇ ਮੋਸਟਲੀ ਅੰਕਲ ਜੀ ਸਾਡੇ ਉਹ ਬੁੱਕ ਬੈਂਕ ਦਾ ਕੰਮ ਦੇਖ ਰਹੇ ਆ। ਉਹ ਸਵੇਰੇ ਜਿਵੇਂ 8 ਕੁ ਵਜੇ ਆ ਜਾਂਦੇ ਆ, 8 ਕੁ ਵਜੇ ਤੋਂ ਲੈ ਕੇ 2-4 ਘੰਟੇ ਲਾਉਂਦੇ ਆ, ਫਿਰ 2-4 ਘੰਟੇ ਰੈਸਟ ਕਰਦੇ ਆ, ਫਿਰ 2-4 ਘੰਟੇ ਸ਼ਾਮ ਨੂੰ ਫਿਰ ਟਾਈਮ ਦਿੰਦੇ ਆ।
ਚਲਾ ਕਿਸ ਤਰ੍ਹਾਂ ਦੇ ਰਹੇ ਹੋ? ਜਿਵੇਂ ਕੋਈ ਕਿਤਾਬਾਂ ਦੇਣ ਆਉਂਦਾ, ਫ੍ਰੀ ਦੇ ਰਹੇ ਹੋ ਜਾਂ?
ਹਾਂ, ਜਿਵੇਂ ਉਹ ਸ਼ਹਿਰ ਦੇ ਵਿੱਚ ਸਾਰਿਆਂ ਨੂੰ ਪਤਾ ਵੀ ਇੱਥੇ ਬੁੱਕ ਬੈਂਕ ਆ, ਜੇ ਕਿਸੇ ਦੇ ਘਰ ਪਈਆਂ, ਜਿਵੇਂ ਮੋਸਟਲੀ ਬੱਚੇ ਬਾਹਰ ਜਾ ਰਹੇ ਆ ਤਾਂ ਉਹਨਾਂ ਦੇ ਪੇਰੈਂਟਸ ਆ ਕਿਤਾਬਾਂ ਇੱਥੇ ਭੇਜ ਜਾਂਦੇ ਜਾਂ ਫੜਾ ਜਾਂਦੇ ਆ, ਤਾਂ ਉਹ ਸਾਡਾ ਇੱਕ ਡਾਟਾ ਲਿਖਿਆ ਹੁੰਦਾ, ਉਹਦੇ ਵਿੱਚ ਉਹ ਆਪਦਾ ਦੱਸ ਦਿੰਦੇ ਵੀ ਕਿਹੜੀ ਕਲਾਸ ਦੀ ਕਿਤਾਬ ਆ, ਕਿਹੜੇ ਸਕੂਲ ਦੀ ਕਿਤਾਬ ਆ, ਅਤੇ ਉਹ ਇੱਥੇ ਲਿਖ ਜਾਂਦੇ ਆ। ਜੇ ਕਿਸੇ ਨੂੰ ਚਾਹੀਦੀ ਹੈ ਤਾਂ ਉਹ ਆ ਕੇ ਇੱਥੋਂ ਸਰਚ ਕਰਦਾ, ਉਹ ਦੱਸ ਦਿੰਦਾ ਭਾਈ ਮੈਂ ਇਸ ਸਕੂਲ ਦਾ ਬੱਚਾ ਵੀ ਮੈਨੂੰ ਇਸ ਸਕੂਲ ਦੀ ਕਿਤਾਬ ਚਾਹੀਦੀ ਆ, ਠੀਕ ਆ। ਸਾਨੂੰ ਲੱਗਦਾ ਵੀ ਜੇ ਕਿਤਾਬ ਜ਼ਿਆਦਾ ਕੋਸਟਲੀ ਆ ਤਾਂ ਅਸੀਂ ਉਸ ਸਕੂਲ ਦੇ ਕਿਸੇ ਟੀਚਰ ਨਾਲ ਗੱਲ ਕਰ ਲੈਂਦੇ ਵੀ ਇਹ ਲੋੜਵੰਦ ਹੈਗਾ, ਕਿਤੇ ਐਂ ਨਾ ਹੋਵੇ ਵੀ ਅਗਾਂਹ ਜਾ ਕੇ ਵੇਚ ਦੇ। ਅਤੇ ਜਦੋਂ ਸਾਨੂੰ ਕਿਸੇ ਟੀਚਰ ਜਾਂ ਪ੍ਰਿੰਸੀਪਲ ਵੱਲੋਂ ਪਰਮਿਸ਼ਨ ਮਿਲ ਜਾਂਦੀ ਵੀ ਹਾਂ ਬੱਚਾ ਠੀਕ ਹੈ ਭਾਈ ਤੁਸੀਂ ਇਹਨੂੰ ਕਿਤਾਬ ਦੇ ਦਿਓ, ਤਾਂ ਸਾਡੀ ਰਿਸਪੋਂਸੀਬਿਲਟੀ ਆ ਵਾਪਸ ਕਰਕੇ ਜਾਊਗਾ, ਤਾਂ ਉਹ ਅਸੀਂ ਉਹ ਕਿਤਾਬ ਉਹਨਾਂ ਨੂੰ ਫ੍ਰੀ ਕੋਸਟ ਵਿੱਚ ਪ੍ਰੋਵਾਈਡ ਕਰਾ ਦਾਂਗੇ।
ਕਿਹੜੇ ਕਿਹੜੇ ਬੱਚਿਆਂ ਦੇ, ਵਿਦਿਆਰਥੀਆਂ ਦੇ ਜਿਹੜੀਆਂ ਕਿਤਾਬਾਂ ਕਾਪੀਆਂ ਇੱਥੇ ਮਿਲ ਜਾਂਦੀਆਂ?
ਦੇਖੋ, ਸਾਡੀ ਤਾਂ ਕੋਸ਼ਿਸ਼ ਹੁੰਦੀ ਵੀ KG ਤੋਂ, KG nursery ਤੋਂ ਸ਼ੁਰੂ ਹੋ ਕੇ ਜਿੰਨੀਆਂ ਵੀ ਤੁਹਾਡੇ ਘਰੇ ਕੋਈ ਮਤਲਬ ਸੇਧ ਦੇਣ ਵਾਲੀ ਕਿਤਾਬ ਪਈ ਆ ਤਾਂ ਉਹ ਸਾਡੇ ਤੱਕ ਮਤਲਬ ਤੁਸੀਂ ਪਹੁੰਚਾ ਸਕਦੇ ਆ। ਤਾਂ ਤਕਰੀਬਨ KG nursery ਤੋਂ ਲੈ ਕੇ ਤਾਂ ਬੜੇ ਅਣਮੁੱਲੀਆਂ ਜਿਹੜੀਆਂ ਮਤਲਬ ਕੋਈ ਯੋਗ ਨੂੰ ਲੈ ਕੇ ਜਾਂ ਕੋਈ ਸਾਡੇ ਅਧਿਆਤਮਿਕ ਨੂੰ ਲੈ ਕੇ ਜਾਂ ਕੋਈ ਨਾਵਲ ਲੈ ਲਓ ਜਾਂ ਕੋਈ ਇੱਦਾਂ ਦੇ ਸਿਧਾਂਤਾਂ ਨੂੰ ਲੈ ਕੇ ਕਿਤਾਬਾਂ ਸਾਡੇ ਇੱਥੇ ਬੁੱਕ ਬੈਂਕ 'ਚ ਵੀ ਪਈਆਂ। ਤਾਂ ਮੋਸਟਲੀ ਹਰੇਕ ਸਕੂਲ ਦੀ ਵੀ ਕਿਤਾਬ ਪਈ ਆ, ਹਰੇਕ ਕਲਾਸ ਦੀ ਵੀ ਕਿਤਾਬ ਪਈ ਆ।
ਕਿੰਨੇ ਸਾਲਾਂ ਤੋਂ ਇਹ ਚਲਾ ਰਹੇ ਹੋ ਤੁਸੀਂ?
ਦੇਖੋ, ਇਹਨੂੰ 7-8 ਸਾਲ ਤਾਂ ਮਤਲਬ ਹੋ ਗਏ ਜੀ। ਮਤਲਬ ਜਦੋਂ ਅਸੀਂ ਆਪ ਸਟੂਡੈਂਟ ਸੀ ਉਸ ਟਾਈਮ 'ਤੇ ਕੰਮ ਸ਼ੁਰੂ ਹੋਇਆ ਅਤੇ ਅੱਜ ਅਸੀਂ ਚਲੋ ਸਾਡੇ ਹੁਣ ਤਾਂ ਬੱਚੇ ਵੀ ਸਕੂਲਾਂ ਦੇ ਵਿੱਚ ਪੜ੍ਹਨ ਲੱਗ ਗਏ, ਪੜ੍ਹਨੀਆਂ ਸ਼ੁਰੂ ਹੋ ਗਈਆਂ। ਤਾਂ ਉਹ ਕਾਪੀ ਦੇ ਨਾਲ ਅਸੀਂ ਇੱਕ ਹੋਰ ਚੀਜ਼ ਕਰਤੀ ਵੀ ਜੇ ਤੁਹਾਡੇ ਕੋਲ 4 ਭਰੀਆਂ ਕਾਪੀਆਂ ਤਾਂ ਅਗਲੀ ਕਾਪੀ ਸਾਡੇ ਤੋਂ ਖਾਲੀ ਫ੍ਰੀ ਦੇ ਵਿੱਚ ਲੈ ਜਾਓ, ਠੀਕ ਆ। ਉਹਦੇ ਨਾਲ ਬੱਚਿਆਂ ਨੂੰ ਇਹ ਹੋ ਗਿਆ ਵੀ ਹਾਂ ਯਾਰ ਸਾਡਾ ਹੋਰ ਵੀ ਬੈਨੀਫਿਟ ਆ। ਤਾਂ ਤਕਰੀਬਨ ਉਹ ਕਾਫੀ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਮਿਲਿਆ ਅਤੇ ਬੱਚੇ ਵੀ ਇਸ NGO ਦੇ ਨਾਲ ਜੁੜੇ ਆ।
ਰਿਸਪੌਂਸ ਵਧੀਆ ਮਿਲਣ ਲੱਗ ਤੇ ਕਿੰਨੇ ਵਜੇ ਇਹ ਖੁੱਲ੍ਹਦੇ ਆ ਬੁੱਕ ਆਪਣੇ ਬੈਂਕ ਤੇ ਕਿੰਨੇ ਵਜੇ ਕਲੋਜ਼?
ਦੇਖੋ, ਇਹ ਸਵੇਰੇ ਜਿਹੜਾ ਮੇਨ ਸ਼ਟਰ ਆ ਅਸੀਂ 8 ਕੁ 8:30 ਵਜੇ ਤੱਕ ਚੱਕ ਦਿੰਦੇ ਹਾਂ, ਠੀਕ ਆ। ਤਾਂ ਉਹ ਸਾਡੇ ਅੰਕਲ ਜੀ ਆ ਜਿਹੜੇ ਆ ਕੇ ਸਵੇਰੇ 8, 8:30 ਵਜੇ ਇੱਥੇ ਬੈਠ ਕੇ ਆਪ ਬੁੱਕਸ ਪੜ੍ਹ ਲੈਂਦੇ, ਕੋਈ ਨਿਊਜ਼ ਪੇਪਰ ਪੜ੍ਹ ਲਿਆ, ਪਲੱਸ ਕੋਈ ਬੱਚਾ ਆਉਂਦਾ ਉਹਨੂੰ ਕੋਈ ਕਿਤਾਬ ਆ ਉਹਨੂੰ ਦੱਸ ਦਿੰਦੇ ਵੀ ਇੱਥੇ ਵੀ ਆਹ ਦੇਖ ਲਿਆ ਕਰਦੇ ਨਾ। ਤਾਂ ਤਕਰੀਬਨ 2-3 ਘੰਟੇ ਉਹ ਵਿੱਚੋਂ ਮਤਲਬ ਕੋਈ ਰੋਟੀ ਪਾਣੀ ਖਾਣ ਜਾਣਾ ਉਹ ਚਲੇ ਜਾਂਦੇ ਆ, ਫਿਰ ਸ਼ਾਮ ਨੂੰ 2-4 ਘੰਟੇ ਹੁੰਦੇ ਆ। ਤਾਂ ਫਿਰ ਵੀ ਕਈ ਵਾਰੀ ਹੁੰਦਾ ਵੀ ਚਲੋ ਅੱਗੇ ਪਿੱਛੇ ਹੁੰਦੇ ਤਾਂ ਬੇਕਰੀ ਦੇ ਨਾਲ ਚਾਬੀ ਪਈ ਹੁੰਦੀ ਆ, ਤਾਂ ਉੱਥੇ ਕੋਈ ਨਾ ਕੋਈ ਮੁਲਾਜ਼ਮ ਆ ਕੇ ਕਿਤਾਬ ਦੇ ਦਿੰਦਾ, ਨਹੀਂ ਤਾਂ ਅਸੀਂ ਵਿਦਿਆਰਥੀ ਨੂੰ ਕਹਿ ਦਿੰਦੇ ਭਾਈ ਤੂੰ ਕਿਤਾਬਾਂ ਦੇਖ ਲੈ, ਜੇ ਤੈਨੂੰ ਕੋਈ ਕਿਤਾਬ ਮਿਲ ਗਈ ਤਾਂ ਉੱਥੇ ਇੱਕ ਜਿਹੜਾ ਰਜਿਸਟਰ ਪਿਆ ਉਹ 'ਚ ਨੋਟ ਕਰਕੇ ਚਲਾ ਜਾਈਂ ਅਤੇ ਸਾਨੂੰ ਦੱਸ ਦੇਈਂ। ਇੱਦਾਂ ਉਹ ਜਿਹੜੀਆਂ ਕਿਤਾਬਾਂ ਅਸੀਂ ਮੁਹੱਈਆ ਕਰਾ ਦਿੰਦੇ ਹਾਂ।
ਤਾਂ ਤੁਸੀਂ ਸ਼ੁਰੂਆਤ ਕੀਤੀ ਹੈ ਨਾ, ਤੇ ਕਿਵੇਂ ਫਿਰ ਸਾਰਿਆਂ ਦੀ ਸੀਗੀ ਸੋਚ ਜਾਂ ਕਿਸ ਤਰ੍ਹਾਂ ਦੇ ਨਾਲ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਸਭ ਨਾਲੋਂ ਪਹਿਲਾਂ ਤਾਂ ਇਹੀ ਹੁੰਦਾ ਕੋਈ ਵੀ ਕੰਮ ਇਕੱਲੇ ਦਾ ਹੁੰਦਾ ਨਹੀਂ ਗਾ, ਇਹ ਸਾਰਿਆਂ ਨੇ ਦੋਸਤਾਂ ਨੇ ਰਲ ਮਿਲ ਕੇ ਸਾਡਾ ਸ਼ੁਰੂ ਕੀਤਾ ਹੈਗਾ।
ਅਤੇ ਜਿਹਦੇ ਵਿੱਚ ਸਾਨੂੰ ਪਹਿਲਾਂ ਤਾਂ ਸ਼ੁਰੂ 'ਚ ਲੱਗਦਾ ਸੀਗਾ ਵੀ ਔਖਾ, ਪਰ ਇਹ ਤਾਂ ਹੁਣ ਜਿਵੇਂ ਸਾਰਿਆਂ ਦਾ ਸਹਿਯੋਗ ਮਿਲਦਾ, ਜਿਵੇਂ ਆਪਣੇ ਦੋਸਤ ਇਕੱਠੇ ਹੋਏ ਤਾਂ ਨਾਲ ਸਾਡੇ ਨਾਲ ਦੋਸਤਾਂ ਨਾਲ ਸ਼ਹਿਰ ਨਿਵਾਸੀ ਸਾਡਾ ਸਾਥ ਦੇਣ ਲੱਗੇ ਆ।
ਤੇ ਵਧੀਆ ਚੱਲ ਵੀ ਪਿਆ ਹੁਣ, ਰਿਸਪੌਂਸ ਵਧੀਆ?
ਹਾਂਜੀ ਬਈ, ਰਿਸਪੋਂਸ ਬਹੁਤ ਵਧੀਆ ਮਿਲ ਰਿਹਾ, ਕਿਉਂਕਿ ਕਾਫੀ ਬੱਚੇ ਇੱਦਾਂ ਦੇ ਹੁੰਦੇ ਆ ਜੋ ਆਪਣਾ ਪੜ੍ਹਾਈ ਵਿੱਚ ਬਹੁਤ ਸਮਰੱਥ ਹੁੰਦੇ ਆ। ਜਦੋਂ ਉਹਨਾਂ ਨੂੰ ਇੱਥੋਂ ਫਰੀ ਬੁੱਕ ਮਿਲਦੀ ਹੈ ਤਾਂ ਉਹ ਆਪਣਾ ਸੁਪਨਾ ਪੂਰਾ ਕਰਦੇ ਆ।
ਕਈ ਵਾਰੀ ਇੱਦਾਂ ਹੁੰਦਾ ਨਾ, ਬੱਚਾ ਹੁਸ਼ਿਆਰ ਹੁੰਦਾ, ਉਹਨੂੰ ਪੜ੍ਹਨ ਦੇ ਵਿੱਚ ਰੁਚੀ ਵੀ ਹੁੰਦੀ ਹੈ, ਪਰ ਉਹ ਕੀ ਹੁੰਦਾ, ਹਾਲਾਤ ਅਜਿਹੇ ਹੁੰਦੇ ਨੇ ਕਿ ਉਹ ਮਹਿੰਗੀਆਂ ਮਹਿੰਗੀਆਂ ਕਿਤਾਬਾਂ ਨਹੀਂ ਖਰੀਦ ਸਕਦਾ, ਉਸੇ ਕਾਰਨ ਉਹਦੀ ਪੜ੍ਹਾਈ ਛੁੱਟ ਜਾਂਦੀ ਹੈ।
ਹਾਂਜੀ ਬਾਈ, ਅੱਜ ਕਾਫੀ ਕਿਤਾਬਾਂ ਇੱਦਾਂ ਦੀਆਂ ਵੀ ਹੁੰਦੀਆਂ ਜੋ ਬਹੁਤ ਕੋਸਟਲੀ ਹੁੰਦੀਆਂ ਨੇ, ਅਤੇ ਉਹ ਬੱਚਿਆਂ ਦੇ ਘਰ ਦੇ ਹਾਲਾਤ ਹੀ ਕੁਛ ਇੱਦਾਂ ਦੇ ਹੁੰਦੇ ਆ, ਉਹ ਬੁੱਕਸ ਨਹੀਂ ਲੈ ਸਕਦਾ ਹੈਗਾ। ਅਤੇ ਜਿਹਦੇ ਵਿੱਚ ਅਸੀਂ ਹੁਣ ਉਹ ਬੱਚੇ ਨੂੰ ਜਦੋਂ ਸਾਡੇ ਕੋਲ ਆਉਂਦਾ ਤਾਂ ਅਸੀਂ ਉਹਨੂੰ ਫਰੀ ਆਫ ਕੋਸਟ ਦਿੰਦੇ ਹਾਂ, ਉਸ ਵਿੱਚ ਕੋਈ ਪੈਸਾ ਨਹੀਂ ਲੈਂਦੇ ਗੇ। ਅਤੇ ਉਸ ਬੱਚੇ ਨੂੰ ਇਹ ਕਿਹਾ ਜਾਂਦਾ ਵੀ ਤੂੰ ਇੱਕ ਆਪਣੀ ਕਿਤਾਬ ਪੜ੍ਹ ਕੇ ਸਾਨੂੰ ਵਾਪਸ ਕਰ ਦੀ, ਅਸੀਂ ਉਹ ਤਾਂ ਕਿ ਹੋਰ ਬੱਚੇ ਦੇ ਕੰਮ ਆ ਸਕੇ। ਹਾਂਜੀ।
ਤੇ ਫਿਰ ਇਹ ਅੱਗੇ ਵੀ ਜਾਰੀ ਰਹੂਗੀ? ਇਸ ਤੋਂ ਅੱਗੇ ਵੀ ਕੁਛ ਸੋਚਿਆ ਵੀ ਹੋਰ ਵੀ ਤਰੀਕਿਆਂ ਦੇ ਨਾਲ ਕੋਈ ਮਦਦ ਕਰਨੀ ਹੈ?
ਹਾਂਜੀ, ਜਿਵੇਂ ਕਾਫੀ ਬੱਚਿਆਂ ਨੂੰ ਇੱਦਾਂ ਹੁੰਦਾ ਜੀ ਜਿਵੇਂ ਬੂਟ ਦੀ ਜ਼ਰੂਰਤ ਹੈ ਜਾਂ ਕਿਸੇ ਬੱਚੇ ਨੂੰ ਇੱਦਾਂ ਹੁੰਦਾ ਵੀ ਵਰਦੀ ਦੀ ਜ਼ਰੂਰਤ ਹੈ ਜੋ ਨਹੀਂ ਲੈ ਸਕਦਾ, ਤਾਂ ਅਸੀਂ ਉਹਨਾਂ ਦਾ ਮਤਲਬ ਜਿੱਦਾਂ ਕਿ ਅਸੀਂ ਉਹਨਾਂ ਨੂੰ ਨੋਟ ਕਰਦੇ ਹਾਂ, ਤਾਂ ਕਾਫੀ ਸੱਜਣ ਇੱਦਾਂ ਦੇ ਹੁੰਦੇ ਜੋ ਉਹਨਾਂ ਦੀ ਹੈਲਪ ਕਰ ਦਿੰਦੇ ਆ। ਅਸੀਂ ਉਹਨਾਂ ਨੂੰ ਉਹਨਾਂ ਨਾਲ ਮਿਲਾ ਦਿੰਦੇ ਹਾਂ, ਉਹ ਬੱਚੇ ਨੂੰ ਉਹ ਸੱਜਣ ਨਾਲ ਮਿਲਾਈ ਦਾ ਤਾਂ ਉਹ ਆਪੇ ਹੀ ਹੈਲਪ ਇੱਦਾਂ ਅੱਗੇ ਤੋਂ ਅੱਗੇ ਵੱਧਦੀ ਜਾਂਦੀ ਹੈ।
ਤਾਂ ਇਹ ਸਨ ਮੁਕਤਸਰ ਦੇ ਨੌਜਵਾਨ ਜਿਨ੍ਹਾਂ ਨੇ ਮਿਲ ਕੇ ਇਹ ਜੋ ਬੈਂਕ ਆ ਉਹ ਚਲਾ ਰਹੇ ਨੇ। ਤਾਂ ਤਕਰੀਬਨ ਹੀ ਹਰ ਜੋ ਤੁਸੀਂ ਦੇਖ ਸਕਦੇ ਹੋ ਵੀ ਕਾਪੀਆਂ, ਜੋ ਕਿਤਾਬਾਂ ਨੇ, ਜੋ ਮਹਿੰਗੀਆਂ ਮਹਿੰਗੀਆਂ ਕਿਤਾਬਾਂ ਨੇ, ਉਹ ਵੀ ਇਸ ਬੈਂਕ ਤੋਂ ਮਿਲ ਜਾਂਦੀਆਂ ਨੇ। ਤਾਂ ਫਰੀ ਦੇ ਵਿੱਚ ਜੋ ਕਹਿ ਸਕਦੇ ਕਿ ਲੋੜਵੰਦ ਬੱਚੇ ਹੁੰਦੇ ਨੇ, ਵਿਦਿਆਰਥੀ ਹੁੰਦੇ ਨੇ, ਉਹ ਇੱਥੋਂ ਕਿਤਾਬਾਂ ਨੇ ਜੋ ਜ਼ਰੂਰਤ ਹੁੰਦੀ ਹੈ ਜਿਨ੍ਹਾਂ ਦੀ, ਉਹ ਕਿਤਾਬਾਂ ਲੈ ਜਾਂਦੇ ਨੇ। ਤੇ ਜਿਨ੍ਹਾਂ ਦੇ ਕੋਲ ਜਿਸ ਤਰ੍ਹਾਂ ਦੇ ਨਾਲ ਕਲਾਸ ਪੂਰੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹ ਇੱਥੇ ਕਿਤਾਬਾਂ ਜਮ੍ਹਾਂ ਕਰਾ ਜਾਂਦੇ ਨੇ। ਤੇ ਇਸੇ ਤਰ੍ਹਾਂ ਹੀ ਜੋ ਸੰਯੋਗ ਆ ਜੋ ਬੈਂਕ ਇਹ ਚਲਾ ਰਹੇ ਨੇ, ਤਾਂ ਜੋ ਇਸ ਬੈਂਕ ਦੇ ਵਿੱਚ ਕਿਤਾਬਾਂ ਜਮ੍ਹਾਂ ਕਰਾਉਣ ਦੇ ਲਈ ਆਏ ਨੇ ਤਾਂ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ।
ਇਹ ਸਰਬਜੀਤ ਸਿੰਘ ਹੀ ਚਲਾਉਂਦੇ ਸੀਗੇ ਅਤੇ ਮੈਂ ਤਾਂ ਇੱਕ ਮੇਰੀ ਦੁਕਾਨ ਸੀ, ਇਹਨਾਂ ਨੇ ਬੇਕਰੀ ਵਾਲੀ ਲਈ ਸੀਗੀ ਰੈਂਟ 'ਤੇ, ਅਤੇ ਇੱਕ ਫਰੀ ਸੀ ਮੈਂ, ਅਤੇ ਕਹਿੰਦੇ ਵੀ ਇੱਥੇ ਲੈ ਕੇ ਆਉਣੀ ਆ। ਇਹ ਦੁਕਾਨ ਇੱਥੇ ਲੈ ਕੇ ਆਏ ਅਤੇ ਮੈਂ ਫਰੀ ਸੀ, ਇਸ ਕਰਕੇ ਇੱਥੇ ਡਿਊਟੀ ਮੈਂ ਦੇਣ ਲੱਗ ਪਿਆ।
ਬੱਚੇ ਆਉਂਦੇ ਨੇ?
ਹਾਂ, ਬੱਚੇ ਬਹੁਤ ਆਉਂਦੇ ਜੀ, ਬੁੱਕਸ ਲੈ ਕੇ ਜਾਂਦੇ।
ਕਿਹੜੀਆਂ ਕਿਹੜੀਆਂ ਕਲਾਸਾਂ ਦੇ ਬੱਚੇ ਆਉਂਦੇ?
ਪਲੱਸ 1, ਪਲੱਸ 2, BA, ਸਾਰੀਆਂ ਹੀ ਛੋਟੀਆਂ ਕਲਾਸਾਂ ਵੀ ਸਾਰੇ ਲੈ ਕੇ ਜਾਂਦੇ।
ਮੈਂ ਰੀਸੈਂਟਲੀ ਆਪਦੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੈ ਅਤੇ ਮੇਰੀਆਂ ਬੁੱਕਸ ਪਈਆਂ ਸੀ, ਐਂਡ ਜਦ ਮੈਨੂੰ ਪਤਾ ਲੱਗਿਆ ਕਿ ਇੱਥੇ ਇੱਕ ਫਰੀ ਬੈਂਕ ਬੁੱਕਸ ਖੁੱਲ੍ਹੀਆਂ ਹੋਈਆਂ ਤਾਂ ਮੈਨੂੰ ਬਹੁਤ ਵਧੀਆ ਲੱਗਿਆ, because ਜਿਹੜੇ ਬੱਚੇ ਨਹੀਂ ਅਫੋਰਡ ਕਰ ਸਕਦੇ, ਇਹ ਵਧੀਆ ਕੰਟਰੀਬਿਊਟ ਕਰ ਰਹੇ ਨੇ ਸੁਸਾਇਟੀ ਲਈ। ਸੋ that's why ਮੈਂ ਵੀ ਸੋਚਿਆ ਕਿ ਮੇਰਾ ਵੀ ਥੋੜ੍ਹਾ ਜਿਹਾ ਕੰਟਰੀਬਿਊਸ਼ਨ ਹੋਵੇ ਇਸ ਵਿੱਚ, and I'm feeling very glad.
ਸਾਡੇ ਕੋਲ ਬੱਚੇ ਤਕਰੀਬਨ ਹਰ ਸਾਲ ਦੇ ਵਿੱਚ 200 250 ਬੱਚਾ ਮੈਡੀਕਲ, ਨਾਨ ਮੈਡੀਕਲ ਦੇ ਵਿੱਚ ਅਪੀਅਰ ਹੁੰਦਾ। ਜਿਹੜੇ ਬੱਚੇ ਸਾਡੇ ਕੋਲ ਮੈਡੀਕਲ, ਨਾਨ ਮੈਡੀਕਲ ਦੇ ਵਿੱਚ ਫੀਸਾਂ ਪੇ ਨਹੀਂ ਕਰ ਸਕਦੇ, ਅਸੀਂ ਬੁੱਕਸ ਨਹੀਂ ਲੈ ਸਕਦੇ, ਅਸੀਂ ਉਹਨਾਂ ਨੂੰ ਫ੍ਰੀ ਆਫ ਕੋਸਟ ਪੜ੍ਹਾਉਂਦੇ ਹਾਂ। ਅਤੇ ਅਸੀਂ ਇੱਕ ਬੁੱਕ ਬੈਂਕ ਹੈ ਜਿਹੜਾ ਆਪਣਾ ਕੋਟਕਪੂਰਾ ਰੋਡ 'ਤੇ ਨਵ ਬੇਕਰ ਦੇ ਨਾਲ ਹੈ, ਅਸੀਂ ਉਹਨਾਂ ਨਾਲ ਜੁੜੇ ਹੋਏ ਹਾਂ। ਜਿਹੜੇ ਬੱਚੇ ਬੁੱਕਸ ਨਹੀਂ ਲੈ ਸਕਦੇ, ਜਿਹੜੀਆਂ ਸਾਡੇ ਕੋਲ ਐਕਸਟਰਾ ਬੁੱਕਸ ਵੀ ਆਉਂਦੀਆਂ, ਉਹ ਅਸੀਂ ਇਹਨਾਂ ਨਾਲ ਐਕਸਚੇਂਜ ਕਰਾ ਕੇ ਉਹਨਾਂ ਬੱਚਿਆਂ ਨੂੰ ਅਸੀਂ ਜਿਹੜੀਆਂ ਫ੍ਰੀ ਬੁੱਕਸ ਹੈ ਅਸੀਂ ਇੱਥੋਂ ਪ੍ਰੋਵਾਈਡ ਕਰ ਦਿੰਦੇ ਹਾਂ। ਇਹ ਬੜੀ ਵਧੀਆ ਜਿਹੜੀ ਸੇਵਾ ਸਰਬਜੀਤ ਸਿੰਘ ਹੈ ਜਿਹੜੇ ਨਵ ਬੇਕਰ ਵੀ ਚਲਾ ਰਹੇ ਨੇ ਅਤੇ ਇੱਕ ਬੁੱਕ ਬੈਂਕ ਵੀ ਚਲਾ ਰਹੇ ਹੈ। ਅਸੀਂ ਉਹਨਾਂ ਨਾਲ ਫਿਰ ਲੈ ਕੇ ਜਿਹੜੀਆਂ ਬੁੱਕਸ ਆ ਉਹਨਾਂ ਬੱਚਿਆਂ ਤੱਕ ਪਹੁੰਚਾਉਂਦੇ ਹਾਂ, ਜਿਹੜੇ ਬੱਚੇ ਆ ਜਿਹੜੇ ਉਹ ਅਫੋਰਡ ਨਹੀਂ ਕਰਦੇ, ਜਿਹੜੇ ਬੁੱਕਸ ਨਹੀਂ ਲੈ ਸਕਦੇ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।